ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਆ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਆਪਣਾ ਨੰਬਰ ਹੈ ਚੁਰਾਸੀ ਦੋ ਸੱਤ ਜ਼ੀਰੋ ਉੱਨੀ ਅੱਠ ਇੱਕ ਸੱਤ। ਸੋ ਅੱਜ ਦੀ ਵੀਡੀਓ ਵਿੱਚ ਐਚ ਐਫ ਦੀ ਵੈੜ ਤਾਜੀ ਸੂਈ ਵੀ ਇਹ ਸੇਲ ਆ, ਡਿਟੇਲ ਵੀਰ ਤੋਂ ਪੁੱਛਦੇ ਆ। ਆਓ ਅੱਗੇ ਕਰੀਏ ਗੱਲਬਾਤ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਬਾਈ ਜੀ।
ਹਾਂਜੀ, ਨਾਮ ਐਡਰੈਸ ਦੱਸੋ ਜੀ ਆਪਣਾ।
ਨਾਮ ਮੇਰਾ ਗਗਨਦੀਪ ਸਿੰਘ, ਸ਼ਹਿਰ ਕੋਟ ਈਸੇ ਖਾਂ, ਜ਼ਿਲ੍ਹਾ ਮੋਗਾ।
ਜ਼ਿਲ੍ਹਾ ਮੋਗਾ, ਖਾਸ ਕੋਟ ਈਸੇ ਖਾਂ ਸ਼ਹਿਰ ਆ ਗਿਆ ਨਾ।
ਹਾਂਜੀ।
ਤੇ ਕੰਟੈਕਟ ਨੰਬਰ ਆਪਣਾ ਇਹ?
ਇਕਾਨਵੇਂ ਇੱਕ ਇਕਵੰਜਾ ਜ਼ੀਰੋ ਇਕਾਨਵੇਂ ਪੰਜਾਹ,
ਇਕਾਨਵੇਂ ਇੱਕ ਇਕਵੰਜਾ ਜ਼ੀਰੋ ਇਕਾਨਵੇਂ ਪੰਜਾਹ।
ਜ਼ੀਰੋ ਇਕਾਨਵੇਂ ਪੰਜਾਹ।
ਜਿਹੜੇ ਆਪਾਂ ਵੱਛੀ ਦੇਖੀ ਜਾਂਦੇ, ਕਿਹੜਾ ਸੂਆ ਸੂਈ ਹੈ?
ਹਾਂਜੀ। ਇਹ ਪਹਿਲਾ ਸੂਆ ਸੂਈ ਹੈ ਜੀ।
ਪਹਿਲਾ ਸੂਆ। ਦੰਦ ਵਗੈਰਾ ਤਾਂ ਨਹੀਂ ਦੇਖੇ ਆਪਾਂ?
ਹਾਂਜੀ, ਦੰਦ ਨਹੀਂ ਦੇਖੇ ਜੀ ਆਪਾਂ।
ਦੰਦ ਤਾਂ ਨਹੀਂ ਚੈੱਕ ਕਰੇ? ਠੀਕ ਆ। ਬੱਚਾ ਇਹਦੇ ਪਿੱਛੇ ਕੀ ਆ ਗਿਆ?
ਇਹ ਮੇਲ ਹੈ ਜੀ।
ਠੀਕ ਆ। ਕਿੰਨਵਾਂ ਦਿਨ ਹੋ ਗਿਆ ਸੂਈ ਨੂੰ?
ਅੱਜ ਸੂਈ ਨੂੰ ਜੀ ਸੱਤਵਾਂ ਦਿਨ ਆ।
ਸੱਤਵਾਂ ਦਿਨ ਸੂਈ ਨੂੰ, ਪਲੂਣ ਪਹਿਲਾ ਸੂਆ। ਸਵੇਰ ਦਾ ਟਾਈਮ ਆ, ਹੁਣ ਚਵਾਈ ਇਹਦੀ ਅਜੇ ਹੋਣੀ ਆ ਹਨਾ।
ਅਜੇ ਕਰਨੀ ਹੈ ਜੀ ਚਵਾਈ ਹੁਣ ਤੁਹਾਡੇ ਆਉਣ ਕਰਕੇ।
ਸੋ ਵੀਰੋ ਛੇ ਵੱਜ ਕੇ ਪੰਦਰਾਂ ਵੀਹ ਮਿੰਟ ਦਾ ਟਾਈਮ ਹੋਇਆ ਪਿਆ ਤੇ ਅੰਦਾਜ਼ਾ ਜਿਹਾ ਇਸ ਵਕਤ ਵੀ ਦੁੱਧ ਕਿੰਨਾ ਕੁ ਹਾਜ਼ਰ ਹੈ ਇਹਦੇ ਥੱਲੇ?
ਹਾਂਜੀ। ਇਸ ਟਾਈਮ ਹੋਊਗਾ ਜੀ ਪੰਦਰਾਂ ਤੋਂ ਉੱਤੇ ਹੋਊ, ਸੋਲਾਂ ਦੇ ਕਰੀਬ ਹੋਊਗਾ ਜੀ।
ਲਗਭਗ ਅੱਠ ਲੀਟਰ ਟਾਈਮ ਦਾ ਦੁੱਧ ਇਹ ਥੱਲੇ ਹਾਜ਼ਰ ਹੈਗਾ।
ਹਾਂਜੀ, ਠੰਡੇ ਤੇ ਚੜ੍ਹਨ ਵਾਲਾ ਇੰਨਾ ਦੁੱਧ ਹੋਊਗਾ ਜੀ।
ਠੀਕ ਹੈ। ਤੇ ਚੋਣ ਚਵਾ ਦੀ ਇੱਕ ਨੰਬਰ ਆ।
ਬਹੁਤ ਸੋਹਣਾ ਜੀ ਚੋਣ ਚਵਾ, ਤੁਹਾਨੂੰ ਆਪਾਂ ਵਿਖਾਈ ਦਿੰਦੇ, ਸੀਲ ਸੋ ਬਹੁਤ ਸੋਹਣੀ।
ਠੀਕ ਹੈ। ਧਾਰਾ ਧੂਰਾ ਇੱਕ ਨੰਬਰ ਆ ਜਮਾ।
ਮੈਂ ਕਹੀ ਇੱਕ ਨੰਬਰ।
ਸੋ ਵੀਰੋ ਧਾਰਾ ਦੇਖ ਸਕਦੇ ਹੋ, ਚੋਣ ਚਵਾ ਇੱਕ ਨੰਬਰ। ਦੂਜੇ ਥਣਾਂ 'ਚ ਮਾਰ ਦਿਓ ਜੀ। ਸੋ ਚੋਣ ਚਵਾ ਦੇਖ ਸਕਦੇ ਹੋ, ਧਾਰਾ ਵਗੈਰਾ ਦੀ ਪੂਰੀ ਸਾਫ ਸੁਥਰੀ। ਹੁਣ ਸਵੇਰ ਦਾ ਟਾਈਮ ਆ ਤੇ ਬਾਕੀ ਡੰਗ ਤੇ ਵੀਰੇ ਬਣਦੀ ਵਧੀਆ ਪੂਰੀ ਹਨਾ।
ਬਹੁਤ ਸੋਹਣੀ ਬਣਦੀ ਹੈ ਜੀ, ਜਿੱਦੀ ਆਪ ਓਡਾ ਹੀ ਲੇਵਾ ਬਣਾ ਲੈਂਦੀ ਹੈ ਜੀ।
ਤੇ ਬਾਕੀ ਲੇਵਾ ਫਿਟਿੰਗ ਵਾਲਾ, ਸਾਈਜ਼ ਥੋੜਾ ਜਿਹਾ ਮੀਡੀਅਮ ਆ ਗਿਆ ਹਨਾ।
ਹਾਂਜੀ।
ਤੇ ਅੰਦਾਜ਼ਾ ਆਪਾਂ ਨੂੰ ਹੋਰ ਕਪੈਸਿਟੀ ਦੁੱਧ ਪਤਾ ਨਹੀਂ ਕਿੰਨੀ ਕਹਿ ਦੇ ਤੂੰ?
ਦੁੱਧ ਅਠਾਰਾਂ ਉੱਨੀ ਅਠਾਰਾਂ ਕਿੱਲੋ ਦਾ ਆਰਾਮ ਨਾਲ ਚਵਾਜੂ ਜੀ, ਜਿੱਡਾ ਸੋਹਣਾ ਚੋਣ ਚਵਾ ਲੱਗਾ ਇਹਨੂੰ।
ਠੀਕ ਹੈ। ਬਾਕੀ ਮਿਲਕ ਵੇਨ ਵਗੈਰਾ ਚੰਗੀ, ਤੋਰਿਓ ਬਾਹਰ ਨੂੰ ਇਹਨੂੰ।
ਬਹੁਤ ਸੋਹਣੀ ਮੋਟੀ ਹੈ ਜੀ।
ਸੋ ਮਿਲਕ ਵੇਨ ਵਗੈਰਾ ਦੇਖ ਸਕਦੇ ਹੋ, ਸੋਹਣੀ ਮਿਲਕ ਵੇਨ ਜਾਂਦੀ ਹੈ। ਪਲੂਣ ਆ ਪਹਿਲਾ ਸੂਆ ਹਲੇ। ਤੇ ਜੇ ਕਿਸੇ ਨੇ ਮਸ਼ੀਨੀ ਚੋਣੀ ਆ ਤਾਂ ਮਸ਼ੀਨੀ ਵੀ ਚਵਾਈ ਕਰ ਸਕਦੇ ਆ, ਹੱਥੀ।
ਆਪਾਂ ਮਸ਼ੀਨ ਤੇ ਚੋਂਦੇ ਆ ਜੀ। ਪਹਿਲਾ ਘਰ ਜਿਹੜਾ ਜਿਹਨਾਂ ਤੋਂ ਲਿਆਂਦੀ, ਉਹ ਉਹਦੇ ਹੱਥ ਤੇ ਚੋਂਦਾ ਸੀ, ਉਹਨਾਂ ਦੇ ਲੇਡੀਜ਼ ਚੋਂਦੀਆਂ ਸੀ।
ਠੀਕ ਹੈ। ਤੇ ਬਾਕੀ ਜਿੰਦ ਜਾਨ ਰਾਜੀ ਤੇ ਲੇਵਾ ਬਹੁਤ ਜ਼ਿਆਦਾ ਬੈਠ ਦੇ ਉੱਪਰ। ਦੇਖੋ ਮੂੰਹ ਮੱਥਾ ਦੇਖੋ, ਫੇਸ ਕੁਆਲਿਟੀ ਵਗੈਰਾ ਚੰਗੀ ਜਿੰਦ ਜਾਨ ਵਾਲੀ ਤੇ ਲੇਵੇ ਦੀ ਸਾਫ ਸੁਥਰੀ ਆ, ਨੰਗੇ ਲੇਵੇ ਦੀ, ਅੱਗੇ ਪਿੱਛੇ ਦਾ ਲੇਵਾ, ਬੱਚਾ ਮੇਲ ਕਾਫ ਬੱਚਾ। ਤੇ ਜੇਰ ਵਗੈਰਾ ਡਾਨਾ ਹੀ ਆ।
ਬਿਲਕੁਲ ਜੀ, ਗਰੰਟੀ ਹੋਊ ਆਪਣੀ।
ਸੋ ਜੇਰ ਵਾਲੇ ਪਾਸੇ ਓਕੇ। ਲੇਵਾ ਦੇਖੋ ਜਿਵੇਂ ਕਿਹਾ ਵਾ ਤਾਂ ਫਿਟਿੰਗ ਵਾਲਾ ਲੇਵਾ, ਸਾਫ ਸੁਥਰੀ। ਤੇ ਰੇਟ ਵਗੈਰਾ ਇਹਦਾ ਕੀ ਰੱਖਿਆ?
ਰੇਟ ਵਿੱਚ ਪਚਵੰਜਾ ਮੁੱਲ ਕਰਦੇ ਆ, ਬਵੰਜਾ ਦੀ ਯੈਸ ਨੋ ਦੇਣੀ ਆ ਜੀ ਆਪਾਂ, ਇੱਕ ਸੌ ਰੁਪਇਆ ਛੋਟ ਹੋਊ ਦੇ ਜੋ।
ਬਵੰਜਾ ਹਜ਼ਾਰ ਦੀ ਆਪਾਂ ਵੱਛੀ ਦੇਵਾਂਗੇ।
ਹਾਂਜੀ।
ਤੇ ਅੱਗੇ ਜਿਹੜੇ ਆਪਾਂ ਤੋਕੜ ਗੱਭਣ ਦੱਸੀ ਜਾਂਦੇ ਇੱਕ ਜੀ,
ਉਹ ਵੀ ਜੀ ਇਹ ਵਾਲੀ ਹੈ ਜੀ।
ਇਹ ਵੱਡੀ ਵਹਿੜ ਐਚ ਐਫ ਦੀ ਹਨਾ।
ਹਾਂਜੀ।
ਇਹ ਕਿਹੜਾ ਸੂਆ ਸੂਈ ਹੋਈ ਹੈ?
ਇਹ ਵੀਰ ਜੀ ਦੂਜੇ ਸੂਏ ਵਾਸਤੇ ਗੱਭਣ, ਆਪਾਂ ਛੇ ਦੰਦ ਲਿਆਂਦੀ ਸੀ, ਆਪਣੇ ਕੋਲ ਜਾ ਕੇ ਸਾਲ ਸਵਾ ਸਾਲ ਪਿੱਛੋਂ ਇਹ ਗੱਭ ਰਹੀ ਆ।
ਠੀਕ ਹੈ, ਥੋੜੀ ਮੰਨ ਕੇ ਗੱਭਣ ਹੋਣ 'ਚ ਦਿੱਕਤ ਆ ਗਈ ਸੀ ਕਿਰਾ।
ਹਾਂਜੀ, ਇਹ ਰਹੀ ਨਹੀਂ ਸੀ ਮੇਰੇ ਕੋਲ।
ਠੀਕ ਹੈ। ਹੁਣ ਅੱਗੇ ਦੂਜਾ ਸੂਆ ਸੂਣਾ ਇਹਨੇ।
ਹਾਂਜੀ, ਦੂਜਾ ਸੂਆ ਸੂਣਾ ਵਾ ਤੇ ਆਪਣਾ ਤਿੰਨ ਮਹੀਨੇ ਦੀ ਗੱਭਣ ਆ ਤੇ ਗਿਆਰਾਂ ਕਿੱਲੋ ਦੁੱਧ ਆ।
ਗਿਆਰਾਂ ਕਿੱਲੋ ਦੁੱਧ, ਸਾਢੇ ਤਿੰਨ ਮਹੀਨੇ ਤੋਂ ਉੱਪਰ ਦੀ ਗੱਭਣ ਹੋ ਗਈ।
ਹਾਂਜੀ, ਹਾਂਜੀ, ਇਹ ਆਪਣਾ ਬਿਆਲੀ ਤਰਤਾਲੀ ਕਿਲੋ ਸੱਜਰ ਦੁੱਧ ਚੋਂਦੀ ਰਹੀ ਹੈ ਜੀ।
ਤਾਜੀ ਚਾਲੀ ਕਿੱਲੋ ਚੱਲੀ ਸੀਗੀ, ਚਾਲੀ ਤੋਂ ਬਾਹਰ ਚੱਲੀ ਹੈ।
ਬਿਆਲੀ ਤਰਤਾਲੀ ਕਿਲੋ ਜੀ। ਹਾਂਜੀ,
ਠੀਕ ਹੈ, ਤੇ ਹੁਣ ਲਗਭਗ ਮੰਨ ਕੇ ਚੱਲੋ ਥੋੜੀ ਵੱਡੀ ਹੋਈ ਬਣੀ ਵੀ ਸੀ ਤੇ ਦੁਬਾਰੇ ਗੱਭਣ ਹੋਣ ਦੇ ਵਿੱਚ ਫੇਰ ਥੋੜੀ ਦਿੱਕਤ ਆ ਗਈ ਇਹਨੂੰ।
ਛੇ ਦੰਦ ਸੀ ਜਦੋਂ ਆਪਾਂ ਲਿਆਂਦੀ ਹੈ ਜੀ ਇਹ। ਹਾਂਜੀ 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 ਹਾਂਜੀ।
ਤੇ ਹੁਣ ਆਪਾਂ ਮੰਨ ਕੇ ਚੱਲੇ ਜਿਵੇਂ ਇੰਨਾ ਗੈਪ ਪਾਤਾ ਇਹਨੇ, ਬਾਕੀ ਵਜਨ ਵੁਜਨ ਬਹੁਤ ਆ, ਮੂਹਰਲੇ ਸੂਏ ਮੇਰੇ ਹਿਸਾਬ ਨਾਲ ਲੰਘੂ ਪੰਜਾਹ ਤੋਂ ਬਾਹਰ।
ਫਿਰ ਤਾਂ ਕਾਫੀ ਦੁੱਧ ਦਊਗੀ ਜੀ ਅਗਲੇ ਸੂਏ ਦਾ।
ਠੀਕ ਹੈ, ਤੇ ਰੇਟ ਇਹਦਾ ਵਾਜਬ ਹੋਊਗਾ ਜਮਾ
ਇਹ ਆਪਾਂ ਇੱਕ ਵੀਹ ਦੀ ਖਰੀਦੀ ਸੀਗੀ ਵੀਰ ਜੀ, ਹੁਣ ਆਪਾਂ ਯਸ ਨੂੰ ਇਹ ਆਪਾਂ ਪੰਜਾਹ ਦੀ ਦੇ ਦਿਆਂਗੇ।
ਪੰਜਾਹ ਹਜ਼ਾਰ ਦੀ, ਚਾਲੀ ਕਿੱਲੋ ਦੁੱਧ ਦੇਣ ਵਾਲੀ।
ਹਾਂਜੀ,
ਸੀਮਨ ਵਗੈਰਾ ਤਾਂ ਨਹੀਂ ਪਤਾ ਕਿਹੜਾ ਲਾਇਆ ਇਹਦੇ,
ਸੀਮਨ ਮੇਰੇ ਕੋਲ ਸਟਰਾ ਸਾਂਭਿਆ ਪਿਆ ਜੀ।
ਉਹ ਆਪਾਂ ਦਿਖਾ ਸਕਦੇ ਹਾਂ।
ਹਾਂਜੀ, ਉਹ ਦਿਖਾ ਸਕਦੇ ਆ ਜੀ।
ਤੇ ਦਸ ਕਿੱਲੋ ਦੁੱਧ ਮੰਨ ਕੇ ਲੈ ਲੇ ਬੰਦਾ।
ਵੀਰ ਜੀ, ਗਿਆਰਾਂ ਕਿਲੋ ਤੋਂ ਉੱਪਰ ਹੀ ਹੋਊਗਾ, ਤੁਸੀਂ ਦਸ ਮੰਨ ਲਓ, ਗਿਆਰਾਂ ਮੰਨ ਲਓ।
ਚੋਣ ਚਵਾ ਦੀ ਇੱਕ ਨੰਬਰ ਆ।
ਬਿਲਕੁਲ ਜੀ। ਇਸ ਥਣ ਚੋਂ ਬੇਮਾਮੂਲੀ ਜੀ ਭਾਰ ਪਊਗੀ ਤੇ ਇਸ ਚੋਂ ਆ ਦੇਖੋ ਵੀ ਖਾਸ ਨਹੀਂ ਆ, ਦੇਖੋ ਕਿੰਨੀ ਕਾ ਕਿਤੇ ਭਾਰ।
ਠੀਕ ਠੀਕ ਆ, ਬਾਕੀ ਥਣਾਂ 'ਚ ਧਾਰ ਗੋਲ ਆ।
ਬਿਲਕੁਲ ਇੱਕ ਨੰਬਰ ਹੈ ਜੀ।
ਠੀਕ ਹੈ, ਪੰਜਾਹ ਹਜ਼ਾਰ ਦੀ ਆਪਾਂ ਦੇਵਾਂਗੇ, ਚੈੱਕ ਕਰਵਾ ਕੇ ਦੇਵਾਂਗੇ
ਹਾਂਜੀ, ਚੈੱਕ ਕਰਵਾ ਕੇ ਜਾਂਗੇ ਤੇ ਜੇ ਸੌ ਰੁਪਏ ਛੋਟ ਹੀ ਕਰਾਂਗੇ, ਹੋਰ ਆਪਾਂ ਮੁੱਲ ਨਹੀਂ ਇਹਦਾ ਕੀਤਾ ਜੀ।
ਪੰਜਾਹ ਹਜ਼ਾਰ ਚੋਂ।
ਹਾਂਜੀ
ਤੋਰੀ ਮਾੜਾ ਗਿਰਾ ਕਢਾਈ ਆਪਾਂ ਇਹਦਾ। ਸੋ ਵੀਰੋ ਕੱਦ ਕਾਠ ਵਗੈਰਾ ਦੇਖੋ ਬੈੜ ਦਾ, ਪੂਰੀ ਵੱਡੀ ਬੈੜ ਆ, ਚਾਲੀ ਬਿਆਲੀ ਕਿੱਲੋ ਦੁੱਧ ਇਹਦਾ ਪਲੂਣ ਦਾ ਦਿੱਤਾ ਹੋਇਆ। ਤੇ ਬਾਕੀ ਥੱਲੇ ਮਿਲਕ ਵੇਨ ਵਗੈਰਾ ਦੇਖ ਸਕਦੇ ਹੋ, ਸਾਫ ਸੁਥਰੀ ਰੱਸਾ ਪਿਆ ਪਿਆ, ਮੋਟੀ, ਜੋ ਵੀ ਡਿਟੇਲ ਆ ਵੀਰ ਨੇ ਦੱਸਤੀ ਹੈ। ਇੱਕ ਥਣ ਦੇ ਵਿੱਚੋਂ ਮੋਟੀ ਧਾਰ ਪਊਗੀ ਥੋੜਾ ਫੁਹਾਰੇ ਜਿਹੇ ਵਾਂਗੂ, ਤੇ ਦੋਨੇ ਪਾਸੇ ਮਿਲਕ ਵੇਨਾਂ ਚੰਗੀਆਂ ਦਿਖਾਈ ਦਿੰਦੀਆਂ।
ਹਾਂਜੀ।
ਰੋਕ ਮਾੜੀ ਇੱਥੇ। ਸੋ ਦੇਖੋ ਜਮਾ ਕਿਆ ਬਾਤ ਆ, ਚਾਲੀ ਬਿਆਲੀ ਕਿੱਲੋ ਕਹਿਣ ਦੀ ਗੱਲ ਆ ਕੁਛ।
ਲੇਵੇ ਬਹੁਤ ਜ਼ਿਆਦਾ ਨਾੜਾਂ ਕੱਢਦੀ ਗਾਈ ਜੀ ਲੇਵੇ ਤੇ ਜਦੋਂ ਸੱਜਰ ਹੁੰਦੀ ਆ।
ਬਾਕੀ ਜਿਵੇਂ ਹੁਣ ਇਹ ਮੇਰੇ ਹਿਸਾਬ ਨਾਲ ਤਿੰਨ ਕੁ ਮਹੀਨਿਆਂ ਤੱਕ ਡਰਾਈ ਹੋ ਜੂ, ਦੋ ਢਾਈ ਮਹੀਨੇ ਤੱਕ,
ਹਾਂਜੀ, ਪੂਰੀ ਰੁੱਤ ਚ ਆਉਂਦੀ ਆ ਜੀ, ਸਰਦੀਆਂ ਦੀ ਸਟਾਰਟਿੰਗ ਚ ਆਉਂਦੀ ਆ।
ਉਦੋਂ ਦੇਗਾ ਡੇਢ ਲੱਖ ਵਾਲੀ ਚੀਜ਼ ਜਮਾ,
ਬਿਲਕੁਲ ਜੀ, ਬਿਲਕੁਲ ਹੈਗੀ ਆ। ਇਹ ਤਾਂ ਬਿਨਾਂ ਦੁੱਧ ਤੋਂ ਵੀ ਕਮੇਟੀ ਆ ਜੀ, ਇਹ ਤਾਂ ਪਾਉਣ ਵਾਲੀ ਗੱਲ ਹੈ, ਡਬਲ ਕਰਨ ਵਾਲੀ ਗੱਲ ਆ ਜੀ ਪੈਸੇ
ਜਾਇਜ਼ ਗੱਲ ਆ ਜਮਾ, ਹਨਾ। ਤੇ ਜਿਵੇਂ ਅੱਜ ਆਪਾਂ ਪੰਜਾਹ ਦੀ ਬੰਦਾ ਇਹਨੂੰ ਲੈਂਦਾ ਹੈਗਾ ਤੇ ਮਹੀਨਾ ਦੋ ਮਹੀਨੇ ਜਿਹੜਾ ਖਾਊਗੀ ਓਨਾ ਖਰਚਾ ਇਹਨੇ ਦੇ ਦੇਣਾ, ਤੇ ਬਾਕੀ ਘੱਟੋ ਘੱਟ ਚਾਰ ਸਾਢੇ ਚਾਰ ਮਹੀਨੇ ਡਰਾਈ ਰਹੇਗੀ ਇਹ।
ਉਹਨਾਂ ਦੇ ਨੇ ਹੁਣ ਦੇਈ ਜਾਂਦੀ ਆ ਜੀ। ਹਾਂਜੀ,
ਬਹੁਤ ਬੋਡੀ weight ਚੰਗਾ ਤੇ ਹਵਾਨਾ ਚੰਗਾ ਕੈਰੀ ਕਰ ਲੂ।
ਜਿਆਦੀ ਰਾਜੀ ਆ ਜੀ।
ਤੇ ਨੰਬਰ ਬੋਲ ਦੀ ਵੀਰ ਆਪਣਾ।
ਇਕਾਨਵੇਂ ਇੱਕ ਇਕਵੰਜਾ ਜ਼ੀਰੋ ਇਕਾਨਵੇਂ ਪੰਜਾਹ।
ਪੰਜਾਹ ਇਹਦਾ ਤੇ ਉਹਦਾ ਬਵੰਜਾ ਲੈਣਾ ਆਪਾਂ, ਖਾਸ ਕੋਟ ਈਸੇ ਖਾਂ।
ਹਾਂਜੀ, ਇਹ ਬਸ ਯੈਸ ਨੋ ਵਾਲੇ ਹੀ ਆਪਾਂ ਸੌਦੇਬਾਜ਼ੀ ਨਹੀਂ ਕੀਤੀ ਜੀ।
ਠੀਕ ਹੈ, ਚਵਾਈ ਇਹਦੀ ਅਜੇ ਹੋਣੀ ਆ, ਵੀਡੀਓ ਕਵਰ ਹੋਣ ਤੋਂ ਬਾਅਦ ਚਵਾਈ ਹੋਣੀ ਆ, ਲਗਭਗ ਸਾਢੇ ਛੇ ਵੱਜ ਜਾਣਗੇ ਚਵਾਈ ਕਰਦਿਆਂ ਨੂੰ।
ਹਾਂਜੀ ਹੁਣ ਹਾਂਜੀ ਸਾਢੇ ਛੇ।
ਠੀਕ ਹੈ, ਤੇ ਬਾਕੀ ਇਹਦੀ ਫੇਸ ਕੁਆਲਿਟੀ ਵਗੈਰਾ ਦੇਖੋ, ਥੋੜੀ ਵਜਨ ਵੱਡੀ ਹੋ ਕੇ ਬਣੀ ਆ ਤੇ ਜਿੰਦ ਜਾਨ ਤੋਰਾ ਧਾਰਾ ਓਕੇ ਆ। ਸੋ ਕੋਈ ਵੀ ਨਾ ਤੁਹਾਡੇ ਪਸੰਦ ਹੋਵੇ ਦੇਖ ਕੇ ਖਰੀਦਦਾਰੀ ਕਰ ਸਕਦੇ ਹੋ। ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਹਾਂ ਕਿਸੇ ਨਵੀਂ ਹੋਰ।